ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 7 ਨਗ ਆ, ਜਿਨ੍ਹਾਂ ਚੋਂ 6 ਤਾਂ ਵੀਰੇ HF ਦੇ ਨਗੀਨੇ ਹੀ ਆ ਤੇ ਇੱਕ ਬਾਈ ਕੋਲ ਝੋਟੀ ਆ ਬਾਹਲੀ ਸ਼ਕੀਨ ਐਂਡ ਗੋਲ ਸਿੰਗ ਵਾਲੀ, ਪਿਓਰ ਮੋਰਾ 'ਚ ਪੈ ਜਾਂਦੀ ਆ ਜੀ। ਗੱਬਣ ਚੈੱਕ ਪਾਸ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਇੱਕ ਤਾਂ ਵੀਰੇ ਵੀਡੀਓ ਨੂੰ ਦੇਖਿਓ ਐਂਡ ਤੱਕ, ਤੁਹਾਨੂੰ ਕੋਈ ਵੀ ਨਗ ਫਿੱਟ ਬਹਿੰਦਾ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਸੰਦੀਪ ਸਿੰਘ, ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਜੀ 8437468152 ਜੀ।
ਠੀਕ ਆ ਬਾਈ, ਅੱਜ 6 ਤਾਂ heifer ਤੇ ਇੱਕ ਗੱਬਣ ਚੈੱਕ ਪਾਸ ਝੋਟੀ ਆ।
ਹਾਂਜੀ। ਹਾਂਜੀ, ਗੱਬਨ ਚੈੱਕ ਪਾਸ ਝੋਟੀ ਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਆਪਣੇ ਕੋਲ ਵੀਰੇ 7 ਜਾਨਵਰ ਇਸ ਟਾਈਮ ਵੀਡੀਓ ਦੇ ਵਿੱਚ, ਸੱਤੇ ਟੌਪ ਕਲਾਸ ਹੋਣਗੇ ਜੀ।
ਹੂੰ ਹੂੰ
ਠੀਕ ਹੈ ਜੀ, ਬਰੀਡ ਦੇ ਮਤਲਬ ਦੇ ਵੱਛੀਆਂ ਇੱਥੋਂ 40 ਪਲੱਸ ਚੱਲਣ ਵਾਲੀਆਂ ਇਹਦੇ ਵਿੱਚ।
ਅੱਜ
ਇਹ ਵੀ ਇੱਕੋ ਫਾਰਮ ਦੀਆਂ 5 ਵੱਛੀਆਂ ਵਾ, ਇੱਕੋ ਫਾਰਮ ਚ ਲਈਆਂ।
ਠੀਕ ਆ,
ਜੇ ਕੋਈ ਰਿਕਾਰਡ ਮੰਗਦਾ ਆਪਾਂ ਰਿਕਾਰਡ ਵੀ ਲੈ ਕੇ ਦੇਵਾਂਗੇ ਵੱਛੀਆਂ।
ਠੀਕ ਹੈ ਜੀ।
ਹਾਂਜੀ, ਫੁੱਲ ਕੁਆਲਿਟੀ ਦੀਆਂ ਵੱਛੀਆਂ ਵਾ ਤੇ ਝੋਟੀ ਵੀ ਫੁੱਲ ਬਰੀਡ ਦੀ ਆਪਣੇ ਕੋਲ।
ਫੁੱਲ ਬਰੀਡ ਅੱਜ ਤਾਂ ਨਗੀਨੇ ਹੀ ਆ।
ਨਗੀਨੇ ਵੀਰੇ, ਨਗੀਨੇ।
ਠੀਕ ਆ,
ਆਪਣੇ ਕੋਲ ਚੈੱਕ ਪਾਸ ਝੋਟੀ ਆਪਣੀ ਚੈੱਕ ਕਰਾਈ, ਅਗਲਾ ਆਪਦੀ ਕਰਾ ਕੇ ਲੈ ਜਾਵੇ।
ਕਰਾ ਕੇ ਲੈ ਕੇ ਜਾਵੇ।
ਹਾਂਜੀ, ਪੂਰੀ ਵੀਡੀਓ ਵੇਖੀ ਕੋਣ ਭਰਾ ਵੇਖੋ ਜੀ।
ਵੀਡੀਓ ਨੂੰ ਐਂਡ ਤੱਕ ਦੇਖਿਓ।
ਹਾਂਜੀ ਹਾਂਜੀ
ਚਿੱਟਾ ਨਗੀਨਾ ਹੈ ਤੇ ਆ ਚਲਕਦਾ ਚਲਕਦਾ ਹੱਥ ਲਾਏ ਮੈਲਾ ਹੁੰਦਾ।
ਹਾਂਜੀ ਹਾਂਜੀ, ਚੱਲ ਕਦੇ ਹੱਥ ਲਾਏ ਮੈਲੀ ਹੁੰਦੀ,
ਦੰਦੋਂ ਕਿਵੇਂ ਆ ਇਹ?
ਦੰਦੋਂ ਖੀਰੀ ਹੈ ਜੀ।
ਗਾਰੰਟੀ ਆ
ਸਾਰੀਆਂ ਖੀਰੀਆਂ, ਇੱਕ ਵੱਛੀ ਦੋਂਦੀ ਹੈ ਜੀ ਬਸ।
ਜਾਣੀ
ਸਾਰੀਆਂ ਹੀ ਖੀਰੀਆਂ, ਇੱਕ ਵੱਛੀ ਦੋਂਦੀ ਹੈ ਜੀ।
ਜਿਹੜੀ ਗੱਲ ਕਹਿਤੀ ਉਹਦੀ ਜ਼ਿੰਮੇ।
ਉਹੀਓ ਨਿਕਲੂ ਵੀਰੇ, ਉਹੀਓ ਨਿਕਲੂ। ਲੈ ਦੇਖੋ ਜੀ, ਕਰੋ ਚੈੱਕ।
ਠੀਕ ਆ, ਯਾਦ ਜੂਤ ਪੂਰੀ ਚੰਗੀ ਆ ਹਨਾ।
ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਦੇਖੋ ਬੱਚੇ, ਗੁਲਾਬੀ ਥਾਣਾ, ਗੁਲਾਬੀ ਨੂੰ ਹੋ ਜਾ
ਚਮਕ ਦਮਕ ਇੱਧਰ ਨੂੰ ਮਾੜਾ ਜਿਹਾ ਤੋਰ ਦੀ ਖੇਲ ਤਿੱਕਰ। ਗੁਲਾਬੀ ਥਣ, ਥਣ ਮੈਂ ਚੈੱਕ ਵੀ ਕਰਵਾ ਦਿੰਦਾ ਐਨ ਕੱਲਾ ਕੱਲਾ, ਫੋਟ ਸ਼ਾਂਕ ਭੋਰਾ ਵੀ ਨਹੀਂ।
ਕੋਈ ਗੱਲ ਸਾਰਾ ਕੁਝ
ਬਾਕੀ ਚਮਕ ਦਮਕ ਵਾਲੀ ਆ ਵੀਰੇ, ਸੰਭੀ ਭਲੀ ਆ ਹਨਾ। ਕਿੰਨੀ ਕੁ ਉਮਰ ਹੋਊ ਲਗਭਗ?
ਬਾਹਲੀ ਕੁਆਲਿਟੀ ਦੇ ਵੀਰੇ। 8.5 ਮਹੀਨੇ ਦੀ ਬੱਚੀ, 8 ਦੇ ਕਰੀਬ, 8.5।
ਛੋਟਾ ਹੀ ਬੱਚਾ ਹਨਾ।
ਹਾਂਜੀ ਹਾਂਜੀ,
ਜਿਹੜਾ ਲੈ ਗਿਆ ਤੇ ਜਿੱਦੇ ਤਿਆਰ ਹੋ ਗਈ ਤੇ ਉਹਦੇ ਧੰਨ ਧੰਨ ਕਰਾਊ।
ਇਹ ਵੀਰੇ ਆਪਣਾ PDF 66 ਸੀਮਨ ਦੀ ਬੱਚੀ ਹੋਈ ਹੈ।
ਇਹ PDF ਦੇ।
ਹਾਂਜੀ, ਉਹ ਸਾਰੀਆਂ ਵਧੀਆ ਕੰਮ ਜਾਣੀ ਕਿ ਬਰੀਡ ਆ ਬੱਚੀਆਂ ਦੀ, ਸੀਮਨ ਚੰਗੀਆਂ ਦੀਆਂ ਸਾਰੀਆਂ।
ਹੂੰ
ਇੱਕ ਬੱਚੀ ਦਾ ਸੀਮਨ ਹੈ ਨਹੀਂ ਆਪਣੇ ਕੋਲ, ਆਪਾਂ ਦੱਸ ਕੇ ਦੇਣੀ।
ਹੂੰ ਠੀਕ ਆ, ਬੰਨ ਲਈ ਇਹਨੂੰ।
ਹਾਂਜੀ,
ਜਿਹੜਾ ਲੈ ਗਿਆ ਜਾਣੀ ਗੋਣੀ ਗਾਊਗਾ।
ਦਿਖਾ ਦਿਓ, ਤਸੱਲੀ ਨਾਲ ਦਿਖਾ ਦਿਓ।
ਗਿਣਤੀ ਦੇ ਢਾਬੀ ਆ ਕਾਲੇ, ਬਾਕੀ ਸਾਰੀ ਚਿੱਟੀ ਪਈ ਆ, ਦੇਖ ਸਕਦੇ।
ਹਾਂਜੀ, ਇੱਕ ਨਾ ਥਣਾ ਦੀ ਕੁਆਲਿਟੀ ਦਿਖਾਇਓ ਕਿੰਨੀ ਹੈ, ਦਿਖਾ ਦੀ।
ਥਣ ਲਓ ਜੀ, ਦੋ ਰੰਗੇ ਆ ਥਣ ਹੈ, ਕਾਲਾ ਚਿੱਟਾ ਮਿਕਸ ਗੈਪ ਬਹੁਤ ਝੋਲੀ।
ਬੰਨ। ਹਾਂਜੀ ਹਾਂਜੀ, ਬਹੁਤ ਸੋਹਣਾ ਥਣਾ, ਗੈਪ ਬਹੁਤ ਵਧੀਆ। ਵਿਖਾਤੀ ਫੇਸ ਦੀ ਕੁਆਲਿਟੀ ਵਿਖਾਤੀ ਭਰਾ ਸਾਹਿਬ, ਦਿਖਾ ਲੈ।
ਦਿਖਾਤੀ ਜੀ, ਦਿਖਾਤੀ। ਪਿੰਕ ਨੋਜ਼ ਆ, ਬਾਕੀ ਨਗੀਨਾ ਹੀ ਆ।
ਹਾਂਜੀ ਹਾਂਜੀ, ਪੈਂਕ ਨੂੰ
ਜਾਇਜ਼ ਡਿਮਾਂਡ
ਜੈ ਡਿਮਾਂਡ ਵੀਰੇ ਜੇ ਇਹਦੀ ਫੋਨ ਤੇ ਕਰਾਂਗੇ ਆਪਾਂ।
ਫੋਨ ਤੇ ਜੀ।
ਹਾਂਜੀ ਹਾਂਜੀ, ਜੋੜੇ ਦੀ ਕਰ ਦਿਆਂਗੇ।
ਠੀਕ ਆ, ਜੋੜੇ ਦੀ ਯਾਨੀ ਕੱਲੀ ਕੱਲੀ ਦੀ ਫੋਨ ਤੇ, ਜੋੜੇ ਜੋੜੇ ਦੀ ਕਰੀ ਚੱਲਾਂਗੇ।
ਹਾਂਜੀ ਹਾਂਜੀ ਹਾਂਜੀ,
2 ਨੰਬਰ ਇਹਦੀ ਕਿੰਨੀ ਕੁ ਉਮਰ ਆ ਜੀ?
ਇਹ ਵੀ ਖੀਰੀ ਹੈ ਬੱਚੀ।
ਇਹ ਵੀ ਬੱਚਾ ਖੀਰਾ ਹੀ ਆ ਹੈ।
ਹਾਂਜੀ, ਇਹ ਵੀ 10 ਮਹੀਨਿਆਂ ਦੀ। ਹਾਂਜੀ ਹਾਂਜੀ ਹਾਂਜੀ, ਐ ਨਹੀਂ ਬਰਾੜ ਸਾਹਿਬ ਜੋ ਗੱਲ ਅੱਗੋਂ ਵੱਡੀ ਹੈ ਬੱਚੀ ਜਾਂ ਝੂਠ ਵਾਲਾ ਕੰਮ ਨਹੀਂ, ਜਦੋਂ ਖੀਰੀ ਕਵਾਂਗੇ ਖੀਰੀ।
ਕੁਆਲਿਟੀ ਪੂਰੀ ਚੰਗੀ ਹੈ ਹਨਾ ਇਹਦੀ। ਹਾਂ ਬਈ, ਇੱਥੇ ਆਏ ਨੂੰ ਚੌਗੀ ਨਿਕਲ ਜੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਬੰਦੀ ਵੀਰੇ।
ਠੀਕ ਹੈ, ਜੇ ਖੀਰੀ ਹੋਊ ਤਾਂ ਖੀਰੀ ਨਿਕਲੂ, ਜੇ ਕੋਈ ਬੰਦ ਦਿਓ ਜੀ, ਬੰਦ ਦਿਓ।
ਆ ਬੰਨੀ ਵਿੱਚ ਬੰਨੀ।
1 ਤੇ 2 ਨੰਬਰ ਦੇ ਜੋੜੇ ਦੀ ਕੀ ਡਿਮਾਂਡ ਆ ਫਿਰ?
ਜੋੜਾ ਵੀਰੇ 26,000 ਰੁਪਏ ਦਾ।
ਹੋ ਜੂ ਮਾਣ ਤਾਣ?
ਹਾਂ, ਮਾਣ ਤਾਨ ਕਰ ਦਾਂਗੇ, ਮੁੱਲ ਨਹੀਂ ਹੋਣਾਗਾ ਵੀਰੇ ਅੱਜ ਵਾਲੇ ਮਾਲ ਚ ਨਾ। ਇੱਕ ਗੱਲ ਜ਼ਰੂਰ ਐਡ ਕਰ ਦਿਓ ਵੀ ਬਾਈ ਇਹ ਚ ਸੌਦਾ ਬਾਈ ਵਾਲਾ ਕੰਮ ਨਹੀਂ ਹੈਗਾ ਜੀ, ਹਨਾ?
ਅੱਜ ਚੁਣਵੇਂ ਪੀਸ ਆ।
ਹਾਂ, ਖਿੱਚ ਜੇ ਚੀਜ਼ ਜੇ ਵੀਰੇ ਕਿਸੇ ਨੇ ਬਰੀਡ ਤੇ ਕੰਮ ਕਰਨਾ, ਚੀਜ਼ ਉਹਦੇ ਵਾਸਤੇ ਜਾਂ ਫਾਰਮ ਤੇ, ਹਾਂ, ਸਪੈਸ਼ਲ ਆਈ ਫਾਰਮ ਤੇ ਕੰਮ ਕਰਨਾ।
ਅੱਜ ਹਾਂ।
ਤੇ ਆਪਾਂ ਜਿਹੜੀ ਗੱਲ ਕਵਾਂਗੇ ਉਹ ਦਾਅਵੇਦਾਰ ਹੋਵਾਂਗੇ ਗੱਲ ਦੇ, ਜੇ ਨਾ ਚੀਜ਼ ਨਿਕਲੇ ਜਾ।
ਨਾ ਚੀਜ਼ ਨਿਕਲੇ।
ਹਾਂਜੀ ਹਾਂਜੀ।
ਠੀਕ ਆ ਬਾਈ, 1 ਤੇ 2 ਨੰਬਰ ਦਾ 26,000 ਰੁਪਇਆ, ਚਲੋ ਮਾਣ ਤਾਣ ਹੋ ਜਾਊਗਾ, ਬਾਹਲਾ ਨਹੀਂਗਾ ਜਾਨੀ।
ਮਾਨਤਨ ਨਹੀਂ ਜੀ ਨਹੀਂ।
ਤੇ 3 ਨੰਬਰ, ਇਹ ਵੀ ਦੰਦੋਂ ਗਰੰਟਡ ਖੀਰੀ ਹੈ।
ਖੀਰੀ ਵੀਰੇ, ਖੀਰੀ, ਕੱਚੀ ਖੀਰੀ ਵੀਰੇ, ਲੈ।
ਲਓ ਜੀ, ਚੈੱਕ ਵੀ ਕਰਾ ਦਿੰਨੇ ਆ ਬਾਈ ਕਹਿੰਦਾ, ਕੋਈ ਐਂ ਗੱਲ ਨਹੀਂ।
ਵਾਹ ਵਾਹ। ਨਹੀਂ ਦਿਖਾਤੀ।
ਲਓ ਜੀ ਲਓ, ਆ ਗਏ ਜੀ ਆ ਗਏ।
ਕੱਚੀ ਖੀਰੀ ਵੀਰੇ, ਜਿਹੜੀ ਕੀਮਤ ਲੈਣੀ ਚੀਜ਼ ਦੀ ਜੋ ਕਹਿ ਕੇ ਲੈਣੀ ਉਹੀ ਚੀਜ਼ ਦੇਣੀ ਆਪਾਂ।
ਸੱਚ ਕਹਿ ਕੇ ਦੇਣੀ ਆ।
ਹਾਂ, ਨਹੀਂ ਨਹੀਂ, ਗੁਲਾਬੀ ਥਣ ਹੋਣਗੇ ਚਾਰ ਹੀ।
ਫੋੜ ਛਾਂਗ ਤਾਂ ਹੈ ਨਹੀਂ ਇਹਦੇ ਕੋਈ? ਦਿਖਾਉਨੇ ਆਪਾਂ ਬਾਅਦ ਚ ਦਿਖਾਉਨੇ ਆ ਬੰਨ ਕੇ।
ਦਿਖਾ ਦਿਓ, ਕੁਆਲਿਟੀ ਦਿਖਾਓ ਪਿੱਛੋਂ ਅੱਛੀ ਜੀ।
ਬਾਕੀ ਕੁਆਲਿਟੀ ਪਿੱਠ ਪੂੜਾ ਵੀ ਸੋਹਣਾ, ਜਾਣੀ ਇਹ ਲਗਭਗ AI ਦੇ ਕਾਬਲ ਹੀ ਆ ਹਨਾ।
ਹਾਂਜੀ, ਗੁਲਾਬੀ ਥਣ ਜੀ ਚਾਰ ਹੀ, ਥਣ ਬਹੁਤ ਸੋਹਣੇ ਆ।
ਝੋਲੀ ਦੇਖੋ, ਚੈੱਕ ਕਰੋ ਵੀਰੇ, ਐਂਡ ਪਿਆ ਨਾ ਕੱਲਾ ਕੱਲਾ ਥਣ ਨਿਖੜਵਾ, ਫੁੱਲ ਚਮਕ ਦਮਕ ਵਾਲੀ ਆ, ਸੰਭੀ ਪਲੀ ਆ।
ਹਾਂਜੀ, ਲੈ ਬਾਈ ਬੰਦ ਪਾਣੀ ਪੀ। ਹਾਂਜੀ ਹਾਂਜੀ,
ਤੇ ਕੱਲੀ ਦੀ ਤਾਂ ਫਿਰ ਫੋਨ ਤੇ ਹੀ ਆ ਹਨਾ।
ਕੱਲੀ ਦੀ ਫੋਨ ਤੇ ਰਹੂਗੀ।
ਤੇ 4 ਨੰਬਰ ਇਹਨੂੰ ਵੀ ਤੋਰ ਦੀ, ਉਹ ਪਾਣੀ ਪੀਂਦਾ ਬਸ ਬੱਚਾ।
4 ਨੰਬਰ ਬੱਚੀ, ਇਹ ਵੀ ਖੀਰੀ ਹੈ ਜੀ।
ਇਹਦੀ ਉਦੋਂ ਵੀ ਵੱਧ ਕੁਆਲਿਟੀ ਆ ਹਨਾ।
ਬੜਾ ਟੌਪ ਕੁਆਲਿਟੀ। ਹਾਂ, ਲੈ ਲੈ ਦੇਖੀ ਨਾ, ਕੱਚੀ ਖੀਰੀ।
ਚੜ੍ਹਦੀ ਤੋਂ ਚੜ੍ਹਦੀ ਤੁਰੀ ਆਉਣੀ ਆ ਹੁਣ ਤਾਂ। ਆਹ ਦੇਖ ਆਹ ਤਾਂ, ਅੱਛਾ ਕੱਚੀ ਖੀਰੀ, ਇਹ ਤੋਂ ਕੱਦ ਵੀ ਵੱਡਾ।
ਹਾਂਜੀ, ਫਿਰ ਕੱਚੀ ਖੀਰੀ।
ਲਓ ਜੀ, ਓਕੇ ਜੀ ਓਕੇ, ਠੀਕ ਆ।
ਲਓ ਜੀ, ਠੀਕ ਹੈ ਜੀ? ਖੀਰੀ, ਠੀਕ ਹੈ ਜੀ?
ਇਹਨੂੰ ਬਾਹਰ ਨੂੰ ਲੈ ਚੱਲ ਮਾੜਾ ਜਿਹਾ, ਕਿਉਂਕਿ ਇੱਥੇ ਦੂਜੀ ਵੱਛੀ ਖੜੀ ਆ।
ਹਾਂਜੀ, ਲਓ ਜੀ, ਕੱਢ ਦਿੰਦੇ।
ਆਹ ਤਾਂ ਗਦੈਲਾ ਹੀ ਆ ਇੱਕ ਹਿਸਾਬ ਦਾ ਹਨਾ, ਬਹੁਤ ਚੰਗੀ ਚੀਜ਼ ਆ।
ਲਓ ਜੀ, ਹਾਂਜੀ ਹਾਂਜੀ, ਬਹੁਤ ਕੁਆਲਿਟੀ
ਇਹਦੀ ਝੋਲੀ ਮੈਂ ਬਾਅਦ ਚ ਦਿਖਾਉਣਾ, ਜਦੋਂ ਬੰਨ ਲਿਆ ਨਾ ਆਪਾਂ ਨਗ ਉਦੋਂ ਦਿਖਾਵਾਂਗੇ।
ਦਿਖਾ ਦੇ। ਲੈ ਲਓ ਜੀ।
ਲੱਗਿਆ ਇਹਦੇ ਸੀਮਨ ਬਾਈ?
ਨਹੀਂ ਨਹੀਂ ਵੀਰੇ, ਸੀਮਨ ਨਹੀਂ ਲੱਗੇ ਵਿੱਚ, ਇਹ ਤਾਂ ਆਪਦੀ ਮਰਜ਼ੀ ਨਾਲ ਅਗਲਾ ਜੋ ਲਵਾਊਗਾ ਆਪਦੀ ਮਰਜ਼ੀ ਨਾਲ ਲਵਾਊਗਾ।
ਅੱਛਾ ਹਜੇ ਸੀਮਨ ਵੀ ਨਹੀਂ ਲੱਗੇ। ਆਪਦਾ ਚੰਗਾ ਮਾੜਾ ਜਿਹੋ ਜਿਹਾ ਮਰਜੀ ਉਹਦੇ ਦੱਸ ਦਾਂਗੇ।
ਦੋ ਬੱਚਿਆਂ ਦੇ ਲੱਗੇ ਹੋਏ ਆ, ਉਹ ਆਪਾਂ ਦੱਸ ਲੈ ਬਾਈ ਲੈ।
ਬਾਕੀ ਝੋਲੀ ਚੈੱਕ ਵੀ ਕਰਵਾ ਦਿੰਨੇ।
ਵੀਰੇ ਪਤਾ ਕੀ ਆ, ਕੀਮਤ ਭਰ ਕੇ ਲਈਆਂ ਚੀਜ਼, ਕੀਮਤ ਨਾਲ ਚੀਜ਼ਾਂ ਮਿਲਣੀਆਂ, ਪਰ ਥੋੜੀ ਦਿਖਾ ਦਈਏ, ਡਰਦੀ ਥੋੜੀ, ਦੇਖੋ ਲੈ, ਠੀਕ ਹੈ ਬਰਾੜ ਸਾਹਿਬ, ਗੁਲਾਬੀ ਥਾਂ ਝੋਲੀ ਵੇਖੋ ਬੱਚੀ,
ਹੂੰ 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 ਲਓ ਜੀ, ਡਰਦੀ ਆ ਬਹੁਤ ਚੰਗੀ ਪੂਰਾ। ਮੈਂ ਕਹਾ ਟੌਪ ਦਾ ਥਣ ਆ ਬਾਈ।
ਕੁਆਲਿਟੀ ਦੇਖੋ ਪਹਿਲਾਂ ਕਿੰਨੀ ਆ, ਲੂਈ ਵੇਖੋ ਕਿੰਨੀ ਚੰਗੀ ਬਰਾੜ ਸਾਹਿਬ।
ਲੂਈ ਆ ਤਾਂ ਮੈਂ ਕਿਹਾ ਜਿਹੜਾ ਆ ਗਿਆ ਇੱਥੋਂ ਹਿਲਦਾ ਨਹੀਂ ਹਨਾ,
ਨਹੀਂ, ਅੱਜ ਮਾਲ ਇਹ ਫਾਰਮ ਤੇ ਜਿਹਨੇ ਬਰੀਡ ਤੇ ਕੰਮ ਕਰਦੇ ਉਹਦੇ ਵਾਸਤੇ ਜੀ ਬਈ, ਇਹ ਪੰਜੇ ਲਏ ਬੱਲੇ ਬੱਲੇ ਹੈ ਜੀ।
ਅੱਜ ਹਿੱਲਣ ਵਾਲਾ ਕੰਮ ਹੀ ਨਹੀਂਗਾ। ਤੇ 2 ਨੰਬਰ ਜੋੜੇ ਦੀ ਜਾਣੀ 3 ਤੇ 4 ਨੰਬਰ ਵੱਛੀ,
ਠੀਕ ਵੀਰੇ, ਇਹ ਜੋੜੇ ਦੀ 36,000 ਰੁਪਏ ਜੀ, ਖੀਰੀਆਂ ਬੱਚੀਆਂ 36,000 ਦੇ।
ਜੇ ਚਾਰੇ 3 ਤੇ 4 ਨੰਬਰ।
ਹਾਂਜੀ, ਇੱਕ ਗੱਲ ਵੀਰੇ ਹੋਰ ਵੀ ਆ, ਆਪਣੀ ਵੀ ਗੱਲ ਐਡ ਕਰ ਦਿਓ।
ਹੂੰ
ਆਪਾਂ ਚਲੋ ਕਹਿੰਦੇ ਨਹੀਂ ਸਾਰੇ ਭੈਣ ਭਰਾ ਵਧੀਆ ਕੰਮ ਕਰਦੇ, ਵੀ ਕਹਿੰਦੇ ਵੱਛੀ 2500 ਦੀ, ਵੱਛੀ 2.5 ਲੱਖ ਦੀ ਵੀ ਹੈਗੀ ਆ, ਪਰ ਵੀਰੇ ਮਾਰਕੀਟ 'ਚ ਪਤਾ ਕਰਕੇ ਹੀ ਇਹੋ ਜਿਹੀ ਚੀਜ਼ ਦਾ ਰੇਟ ਦਾ ਫਿਰ ਆਪਾਂ ਨੂੰ ਕਾਲ ਕਰ ਲਵੇ, ਜੇ ਉਹਨੂੰ ਰੇਟ ਵਧੀਆ ਲੱਗਿਆ, ਅਗਲੇ ਨੂੰ ਆਪ ਹੀ ਪਤਾ ਲੱਗੂ ਵੀ ਰੇਟ 'ਚ ਕਿੰਨਾ ਕੁ ਫਰਕ ਆ।
ਹੂੰ ਹੂੰ ਆਹ ਦੇਖੋ ਖੜਨੀ ਖੁੜਨੀ ਵੇਖੀ।
ਬਾਈ ਜੀ ਕੱਲੀ 30,000 ਰੁਪਏ ਦੀ ਵੱਛੀ ਕੱਲੀ ਦਿੰਦਾ ਅਗਲਾ, ਇਹੋ ਜਿਹੀ ਦਿੰਦਾ ਨਾ, ਆਪਾਂ ਨੂੰ ਵੀ ਪਤਾ ਆਪਾਂ 36,000 ਦਾ ਜੋੜਾ ਦੇਵਾਂਗੇ।
ਹਾਂ
ਇਹ ਵੀ ਨਹੀਂ ਅਗਲਾ ਇਹ ਨਾ ਕਹੇ ਕੋਈ ਵੱਛੀ ਵਿੱਚੋਂ ਹਲਕੀ ਆ।
36,000 ਦਾ ਜੋੜਾ ਦੇ।
ਦੇਖੋ ਆ ਦੇਖੋ, ਆ ਦੇਖੋ ਗੁਲਾਬੀ ਥਣ ਥੋੜੀ।
ਹਾਂ ਇਹ ਉਮਰ ਘੱਟ ਆ ਇਹਦੇ ਮਾੜੀ ਜੀ ਇਹਦੇ ਨਾਲੋਂ, ਤੇ ਪਰ ਚੀਜ਼ ਇਹ ਵੀ ਪੂਰੀ ਚੰਗੀ ਆ ਹਨਾ।
ਹਾਂਜੀ, ਕੋਈ ਵੱਛੀ ਮਾੜੀ ਨਹੀਂ,
ਅੱਗੇ ਆ ਗਏ ਵੀਰੇ ਵੱਡੇ ਤੋਹਫੇ, ਆਹ ਉਦੋਂ ਵੀ ਸਿਰਾ ਚੀਜ਼ ਹੀ ਆ ਹਨਾ।
ਇਹ ਟੌਪਰ ਵੱਛੀ। ਹਾਂਜੀ ਹਾਂਜੀ,
ਨਗ ਨੰਬਰ ਆ ਗਿਆ 5 ਬਈ ਹਨਾ।
ਤੁਹਾਨੂੰ ਇੱਕ ਚੀਜ਼ ਦਿਖਾਉਣਾ, ਇਹ ਵੀ ਬਰਾੜ ਸਾਹਿਬ ਇਹ ਨਾ ਸਮਝੇ ਅਗਲਾ ਬਾਹਲੀ ਏਜ ਦੀ ਹੋਊਗੀ।
ਹੂੰ ਹੂੰ ਇਹਦੇ ਬਾਹਰ ਬਾਹਰ ਲੈ ਚੱਲੀ, ਕੋਈ ਗੱਲ ਨੀ।
ਇਹਨਾਂ ਨੇ ਬਰਾੜਾ ਖੁੱਲੀਆਂ ਰਹੀਆਂ ਕਰਕੇ ਨਾ ਧੱਕਾ ਹੀ ਬਹੁਤ ਕਰਦੇ ਆ।
ਇਹ ਹੱਥ ਛੇਤੀ ਪਵਾਉਂਦੀਆਂ ਨਹੀਂ, ਕੋਈ ਗੱਲ ਨਹੀਂ, ਖੁੱਲੇ ਚ ਲੈ ਚੱਲ ਇਹਨੂੰ। ਤੇ ਕੱਦ ਕਾਠ ਵੀਰੇ ਵੱਡਾ, ਇਹਦੇ ਲੱਗਿਆ ਸੀ
ਗੁਲਾਬੀ ਥਣ ਇਹਦੇ ਸੀ, ਇਹ ਲੱਗਿਆ, ਦੂਜੀ ਦੇ ਵੀ ਲੱਗਿਆ, ਦੋ ਵੱਛੀਆਂ ਲੱਗਿਆ।
ਟੌਪ ਦਾ ਥਣ ਲੱਗਿਆ ਵਾ ਹੈ।
ਗੁਲਾਬੀ ਥਣ ਜੀ, ਕੁਆਲਿਟੀ ਦੇਖੀ ਬਰਾੜਾ। ਐਦਾਂ ਬਰਾੜਾ ਆਪਾਂ ਨੂੰ ਨਫੇ ਨਫੇ ਤਾਂ ਨਹੀਂ, ਇਹਦਾ ਸ਼ੌਂਕ ਹੀ ਪੂਰਾ ਕੀਤਾ ਵੀਰੇ।
ਅੱਜ ਤਾਂ ਸ਼ੌਂਕ ਵਾਲਾ ਹੀ ਆ, ਆਹ ਤਾਂ ਚੀਜ਼ ਬਹਿ ਕੇ ਵੇਖਣ ਵਾਲੀ ਆ ਚੀਜ਼ਾਂ ਹਨਾ।
ਆਪਾਂ ਤਾਂ ਸ਼ੌਂਕ ਹੀ ਪੂਰਾ ਕਰਨਾ ਅੱਜ। ਅਗਲਾ ਕਹਿੰਦਾ ਨਾ ਇੰਨੀ ਵੱਛੀਆਂ ਵਿੱਚ ਇਹੋ ਜਿਹੀਆਂ ਵੱਛੀਆਂ, ਅਗਲਾ ਫਾਰਮ 'ਚ 5000 ਦਲਾਲੀ ਲੈ ਜਾਂਦਾ। ਤੇ ਅਸੀਂ ਇਹ ਨਹੀਂ ਪਤਾ ਪੰਜ ਨਫਾ ਵੀ ਨਹੀਂ ਲੈਣਾ, ਇਹਦਾ ਸ਼ੌਂਕ ਹੀ ਪੂਰਾ ਕਰਨਾ।
ਹਾਂ, ਅੱਛਾ, ਸ਼ੌਂਕ ਹੀ ਪੂਰਾ ਕਰਨਾ ਅੱਜ ਤਾਂ, ਵੈਸੇ ਹੀ ਬਹਿ ਜਾ ਬਹਿ ਜਾ ਕਰਾਉਣੀ ਆਪਾਂ।
ਹਾਂਜੀ, ਬਸ ਹੁਣ ਤਾਂ ਆਹੀ ਸੋਹਣੀਆਂ ਲਾਦੀਆਂ ਰੱਸੇ ਮੂਹਰੇ, ਆਪਾਂ ਸ਼ੌਂਕ ਹੀ ਪੂਰਾ ਕੀਤਾ ਅੱਜ ਤਾਂ ਇਹਨਾਂ ਦੇ।
ਠੀਕ ਆ,
ਜੇ ਕੋਈ ਕਹੇ ਨਾ ਵੱਡਾ ਨਫਾ, ਵੱਡਾ ਨਫਾ ਇਹਨਾਂ 'ਚ ਕੁਝ ਨਹੀਂ ਹੈਗਾ ਜੀ, 500-700 ਵਾਲਾ ਕੰਮ ਹੀ ਆ।
ਨੱਪਾ ਉਹੀ 500-700 ਹਜ਼ਾਰ ਆ ਹੈ। ਠੀਕ ਆ, ਲਿਆ ਲਓ ਜੀ, ਦੰਦ ਚੈੱਕ ਕਰਾ ਦਿਓ, ਪਾਣੀ ਪੂਣੀ ਪੀਤਾ
ਥੋੜਾ ਪਾਣੀ ਪੀ ਲਓ ਜੀ, ਦੰਦ ਭਾਈ। ਇੱਕ ਸੱਟਿਆ ਹੀ ਦੋਂਦ ਦਾ ਇੱਕ ਲੈ, ਖੀਰੀਆਂ ਚੋਂ ਦੋਂਦੀ ਮੰਨ ਲਓ ਜੀ।
ਇਹਨੂੰ। ਵੈਸੇ ਖੀਰੀਆਂ ਚ ਆਉਂਦੀ, ਤੁਸੀਂ ਚਾਹੇ ਦੋਂਦੀ ਮੰਨ ਕੇ ਆ ਜਾਓ। ਆਪਾਂ ਇਹ ਨਹੀਂ ਕਹਿੰਦੇ, ਧਿਆਈ ਆ ਥੋੜੀ ਜੀ ਹਨਾ।
ਹਾਂ, ਕੁਆਲਿਟੀ ਭਾਈ ਮੂਹਰੇ ਫੇਸ ਦੀ ਦਿਖਾਉਣਾ, ਕੱਢਦੇ ਕੱਢਦੇ ਬਾਹਰ।
ਇਹਨੂੰ ਤੋੜ ਕੇ ਦਿਖਾਉਣਾ ਆਪਾਂ, ਪੀ ਲੈਣ ਦੇ ਪਾਣੀ ਪੂਣੀ ਨੂੰ।
ਗੁਲਾਬੀ ਥਣਾ ਵੱਛੀਆਂ ਦੇ।
ਠੀਕ ਆ, ਕੱਦ ਕਾਠ ਪੂਰਾ ਚੰਗਾ।
ਇੱਕ ਮੁੰਡੇ ਨਾਲ ਖੜਾਈ ਮੁੰਡੇ ਨੂੰ, ਪਰਲੇ ਪਰਲੇ ਪਾਸੇ ਖੜੀ, ਇੱਧਰ ਦਿਖਾ, ਪਰਲੇ ਬੱਚੀ ਦੇ ਨਾਲ ਖੜ ਬਈ।
ਇੱਧਰਲੇ ਬਾਈ ਖੜ ਜਾਓ ਬਾਈ, ਬੱਚੀ ਦੇ ਨਾਲ
ਮੁੰਡੇ ਦਾ ਕੱਦ ਪੂਰਾ, ਇਹਨਾਂ ਕੋਈ ਸਮਝੇ ਵੀ ਨਿੱਕੇ ਕੱਦ ਲੈ।
ਲੈ ਹੁਣ ਆਪ ਹੀ ਲਾ ਲਿਓ।
ਠੀਕ ਹੈ ਜੀ।
ਇਹ ਤਾਂ ਮੰਨ ਲਓ ਹਜੇ ਬੱਚਾ, ਲੈ ਪਰਲੀ ਦੇ ਵੀ ਖੜ ਜਾ, ਉਹ ਉਦੋਂ ਵੀ ਗੈਠ ਉੱਚੀ ਆ।
ਹਾਂ, ਇਹ ਨਹੀਂ ਪਰਲੇ ਬੱਚੀ ਦੇ ਪਰਲੇ ਪਾਸੇ ਖੜੀ ਦੇਖ। ਠੀਕ ਹੈ ਜੀ। 40-40 ਕਿਲੋ ਦੁੱਧ ਬਰਾੜਾ ਦੇਣਾ ਵੱਛੀਆਂ ਦੇ ਜੋੜੇ ਨੇ, ਜੇ ਨਾ ਦਿੱਤੀਆਂ ਸਣੇ ਖਰਚਾ ਬਣਾ ਲੂੰ ਐਂਡ ਤੇ।
ਅੱਛਾ ਜੀ, ਇਹ ਵੀ ਕਹਿਣ ਦੀ ਗੱਲ ਨਹੀਂ, ਮਗਰੋਂ ਜਦੋਂ ਰਿਕਾਰਡ ਆਇਆ ਨਹੀਂ ਆਪਾਂ ਕਹਿੰਦੇ ਹੀ ਨਹੀਂ ਹੁੰਦੇ।
ਹਾਂ, ਇਹ ਵੀ ਗੱਲ ਦਾ ਦਾਅਵਾ ਮੇਰਾ, ਕਹਿਣ ਦੀ ਗੱਲ ਨਹੀਂ। ਹਾਂ, 40-40 ਕਿਲੋ ਦੁੱਧ ਦੇਣਾ ਇਹਨੇ ਤੁਹਾਨੂੰ।
ਲੈ ਚੱਲੀ ਬਾਹਰ, ਆ ਧੱਕਾ ਕਰੂ ਇਹ ਤਾਂ ਹਨਾ, ਮਾੜੇ ਬੰਦੇ ਤਾਂ ਨਹੀਂ ਪੱਬ ਲੱਗਣ ਦਿੰਦੀ ਇਹ, ਚੱਕ ਕੇ ਲੈ ਜੂ।
ਹਾਂ, ਨਾ ਹੀ ਨਾ,
ਪੂਰੀ ਚੰਗੀ ਚੀਜ਼ ਆ।
ਬਹੁਤ ਚੰਗੀ ਕੁਆਲਿਟੀ ਜੀ।
ਕੁਆਲਿਟੀ
ਇੱਕ ਬਰਾੜ ਹੋਰ ਚੀਜ਼ ਤੋਂ ਥੋੜਾ ਜਿਹਾ ਡਰ ਹੁੰਦਾ ਲਾ, ਏਡੀ ਵੱਛੀ ਵੀਰੇ ਕੰਜ ਦੀ ਗਾਰੰਟੀ, ਪਾਸ ਕਰਾ ਕੇ ਲਈਆਂ, ਰੁਪਈਏ ਭਰਿਆ, ਪਾਸ ਕਰਕੇ ਲਈਆਂ, ਆਪਾਂ ਬੇਫਿਕਰ ਹੋ ਕੇ ਲੈ ਜਾਵੇ ਬੰਦਾ, ਕੰਜ ਦੀ ਵੱਛੀਆਂ ਦੀ ਗਾਰੰਟੀ ਹੈ।
ਚਾਹੇ ਡਾਕਟਰ ਲੈ ਆਵੇ ਇੱਥੇ, ਲੈ ਆਵੇ ਪਾਸ ਕਰ।
ਹਾਂ, ਡਾਕਟਰ ਲਿਆਵੇ, ਪਾਸ ਕਰਾ ਕੇ ਲੈ ਜਾਵੇ ਚਾਹੇ।
ਆਹ ਚੀਜ਼ਾਂ ਯਾਰ ਬਾਈ ਕਿੱਥੇ ਕੰਜ ਸਨੱਖ ਪੁਣਾ ਵੈੜ ਚ ਕਿੰਨਾ ਪਾ।
ਲੈ ਨਾ ਨਾ ਬਰਾੜਾ, ਗੱਲ ਸੁਣ ਲਾ ਮੇਰੀ, 40 ਤੋਂ ਪਲੱਸ ਚੱਲਣਾ ਇਹਨੇ ਕਰਮ ਵਾਲੀ ਨੇ। ਬੰਦ ਗਈ।
ਜੇ ਨਾ ਚੱਲੀਏ ਬੰਦ ਹੋ ਜੀ, ਫੇਰ ਕਿਹਨੇ ਚੱਲਣਾ ਯਾਰ। ਐਡੀਆਂ ਐਡੀਆਂ ਕੋਠੇ ਜਿੱਡੀਆਂ ਜਿੱਡੀਆਂ ਵੱਛੀਆਂ ਇਹ। ਇਹਦੇ ਲੱਗਿਆ ਵਾ ਹਨਾ ਬਈ ਸੀਮਨ?
ਹਾਂਜੀ, ਇਹਦੇ ਲੱਗਿਆ ਸੀ ਮੁੰਡੇ ਜੀ।
ਚਲੋ ਆਪਾਂ ਖਾਲੀ ਚ ਹੀ ਦੇਣੀ ਆ।
ਇਹਦੇ ਇੱਕ ਹਫ਼ਤਾ ਹੋਇਆ ਜੀ, ਕਹਿੰਦੇ ਆਈ ਹੋਈ ਨਹੀਂ, ਹਫ਼ਤੇ ਹਫ਼ਤੇ ਵੀ ਬਾਹਲੇ ਦਿਨ ਨਹੀਂ ਹੋਏ, ਹਫ਼ਤਾ ਹਫ਼ਤਾ ਹੋਇਆ
ਅੱਛਾ, ਇੱਕ ਹਫ਼ਤੇ, ਠੀਕ ਆ, ਹਫ਼ਤਾ ਕੀ ਹੋਇਆ, ਚਲੋ ਖਾਲੀ ਮੰਨ ਕੇ ਖਰੀਦੇ ਅਗਲਾ, ਆਪਾਂ ਇਹ ਨਹੀਂ ਕਹਿੰਦੇ।
ਖਾਲੀ ਮੰਨ। ਇਹ ਜੀ ਫਾਰਮ ਵਾਲਿਆਂ ਦੇ ਟਾਈਮ ਦੇ ਹਿਸਾਬ ਨਾਲ ਹੀ ਕਰਾਉਂਦੇ ਹੁੰਦੇ ਜੀ ਉਵੇਂ।
ਉਹਨਾਂ ਦਾ ਆਪਦਾ ਹੀ ਸਿਸਟਮ ਹੁੰਦਾ।
ਹਾਂਜੀ ਹਾਂਜੀ, ਆਪਣੇ ਚਲੋ ਘਰੇਲੂ ਬੰਦਾ ਜਦੋਂ ਹੀਟ ਚ ਆਇਆ ਪਸ਼ੂ ਦੇ ਕਰਾ ਦੇਣਾ, ਉਹ ਕਹਿੰਦੇ ਅਸੀਂ ਮਤਲਬ ਟਾਈਮ ਹਿਸਾਬ ਨਾਲ ਕਰਾਉਂਦੇ ਨੇ।
ਹਾਂ, ਉਹਨਾਂ ਨੇ ਆਪਦੇ ਸਿਸਟਮ ਦੇ ਹਿਸਾਬ ਨਾਲ ਚੱਲਣਾ ਹੈਗਾ,
ਹਾਂਜੀ ਹਾਂਜੀ, ਪਰ ਬੱਚੀਆਂ ਦਾ ਮਗਰਲੀਆਂ ਵੀ ਉਹ ਕਹਿੰਦੇ ਹੀਟ ਚ ਆਈਆਂ, ਅਸੀਂ ਜਾਣ ਕੇ ਨਹੀਂ ਕਰਾਉਂਦੇ, ਕਹਿੰਦੇ ਵਜਨ ਘੱਟ ਘੱਟ ਰਹਿ ਜਾਂਦਾ।
ਵਜਨ ਘੱਟ ਆ ਉਹਨਾਂ ਦਾ, ਨਾਲੇ ਰਹਿਣੀਆਂ ਨਹੀਂ, ਨਾਲੇ ਬਾਅਦ ਚ ਕੱਦ ਕੁੱਦ ਨਹੀਂ ਕਰਨਾ।
ਹਾਂਜੀ ਹਾਂਜੀ ਹਾਂਜੀ,
ਆ ਇਹ ਦੋ ਵੀ ਵੱਡੀ ਆ, ਇਹ ਦੰਦੋਂ ਕਿਵੇਂ ਆ?
ਇਹ ਵੀ ਜੀ ਦੋਂਦੀ ਹੋਈ ਹੈ ਜੀ।
ਇਹ ਦੋਂਦਾ ਬੱਚਾ ਹੀ ਆ ਹਨਾ।
ਹਾਂ, ਰੀਨਲ ਇਹ ਨਹੀਂ ਕੋਈ।
ਇਹਨੂੰ ਵੀ ਹਫ਼ਤਾ ਖੰਡ ਹੀ ਹੋਇਆ।
ਹਾਂ ਹਾਂ, ਆ ਦੇਖੋ, ਹਾਂ ਇਹਨੂੰ ਵੀ ਹਫ਼ਤਾ ਹੀ ਹੋਇਆ। ਜੇ ਇਹ ਨਹੀਂ ਲੈ ਯਾਰ ਦੋਂਦੀ ਕੱਚੀ ਦੋਂਦੀ।
ਅੱਜ ਕਹਿਣ ਦੀ ਗੱਲ ਨਹੀਂ, ਦੰਦ ਚੈੱਕ ਕਰਾਉਣੇ ਆ। ਲਓ, ਹੋਈ ਨਹੀਂ ਹਜੇ ਪੂਰੀ ਹਨਾ।
ਹਾਂਜੀ,
ਠੀਕ ਆ, ਮੈਂ ਕਿਹਾ ਕੱਦ ਵੇਲ ਵਾਲੀ ਆ ਯਾਰ।
ਬੜਾ ਇਹਨੇ ਅਕਸਰ ਕਹਿੰਦਾ ਨਾ ਦੁੱਧ 40 ਕਿਲੋ, 40 ਕਿਲੋ ਦਾ ਪਾਣੀ ਭਰਨਾ ਔਖਾ ਹੋ ਜਾਂਦਾ, ਚਾਰ ਹੀ ਥਣ ਵੀਰੇ।
ਬਾਂਹ ਹੰਭ ਜਾਂਦੀ ਨਾਲ ਗੇੜ ਦੇ 40 ਕਿਲੋ।
ਐਡੀ ਵੱਛੀ 40 ਕਿਲੋ ਕੱਢਦੀ ਆ ਸੂ ਕੇ।
ਹਜੇ ਤਾਂ ਦੋਂਦੀ ਆ ਇਹ, ਵੇਲ ਬਹੁਤ ਆ ਬਾਈ।
ਲੈ ਦੋਂਦੀ ਅਜੇ ਐਡੀ ਇੰਨੀ ਇੰਨੀਆਂ ਨੇ ਹੋਰ ਹੋਣਾ ਬਰਾੜਾ, ਇੰਨੀਆਂ ਨੇ ਲੰਮੀ ਹੋਣਾ ਪਿੱਛੇ ਨੂੰ ਵੱਛੀ ਨੇ।
ਹੋ ਜਾਣਾ ਇਹ ਪੂਰੀ ਵੱਡੀ ਵੈੜ।
ਵੀਰੇ ਅੱਜ ਸੱਤ ਹੀ ਨਾ ਕੇ ਖੜੇ, ਸੱਤੇ ਹੀ ਸੋਨੇ ਦੀਆਂ ਡਲੀਆਂ ਬਾਈ, ਹਣੇ ਝੋਟੀ ਤੱਕ ਝੋਟੀ ਹੋਣੀ ਆਪਾਂ।
ਜਦੋਂ ਇੱਥੇ ਆ ਕੇ ਵੇਖਣਗੇ ਨਾ ਮੁੜਦਾ ਨਹੀਂ ਹਨਾ।
ਭੁੱਖ ਲੈ ਜੂ ਵੀਰੇ। ਵੀਰੇ ਮੈਂ ਇੱਕ ਚੀਜ਼ ਦੱਸਦਾ, ਜੇ ਇਹਨਾਂ ਦਾ ਸ਼ੌਂਕ ਪੂਰਾ ਕੀਤਾ ਹੋਵੇ ਉਹ ਬੇਅਰਥ ਨਹੀਂ ਵੀਰੇ ਜਾਂਦਾ। ਠੀਕ ਆ, ਪੈਸਾ ਮਾੜੇ ਕੰਮ ਤੇ ਜਾਂ ਉਹ ਜਿਹੇ ਦਾ ਆਪਾਂ ਤੇ ਲਾ ਦਈਏ, ਉਹ ਤਾਂ ਚਲੋ ਇਨਵੈਸਟ ਹੋ ਖਰਾਬ ਹੋ ਸਕਦਾ ਪਿਆ ਵੀਰੇ, ਇਹਨਾਂ ਦਾ ਸ਼ੌਂਕ ਪੂਰਾ ਗਲਤ ਨਹੀਂ ਜਾਂਦਾ। ਤੇ ਬਾਈ ਜਦੋਂ ਸੱਤੇ ਤਿਆਰ ਹੁੰਦੀਆਂ ਭਾਵੇਂ ਅੱਧਾ ਕਿੱਲਾ ਪੈਲੀ ਦਾ ਲੈ ਲਾ, ਜਿੱਧਰਲੇ ਪਾਸੇ ਮਰਜ਼ੀ ਲੱਗਦਾ।
ਇਹ ਤਾਂ ਗੱਲ ਹੈਗੀ ਆ, ਮਾੜੇ ਬੰਦੇ ਤੋਂ ਮੁੱਲ ਨਹੀਂ ਲੱਗਣਾਗਾ।
ਹਾਂ, ਮੁੱਲ ਨਹੀਂ ਲੱਗਣਾ ਬਾਈ।
ਇਹਦਾ ਕੋਈ ਸ਼ੌਂਕੀ ਫੇਰ ਲਾਊ ਆ ਕੇ ਜਦੋਂ ਸਿੰਗ ਫਸੇ ਹਨਾ, ਫੇਰ ਵੀ ਕੋਈ ਸ਼ੌਂਕ ਤੇ ਗੱਲ ਆ ਕੇ ਫੇਰ ਖੜ ਜਾਣੀ ਆ।
ਹਾਂ ਹਾਂ, ਸਹੀ ਗੱਲ ਹੈ। ਲੈ ਦਿਖਾਈ ਬਰਾੜ,
ਕੁਆਲਿਟੀ ਕੁਆਲਿਟੀ ਪੂਰੀ ਚੰਗੀ ਆ, ਗੋਲ ਸਿੰਗੀ ਆ ਜੀ, ਬਾਕੀ ਚੈੱਕ ਕਰ ਸਕਦੇ ਹੋ।
ਲੈ ਬੋਦੀਆਂ ਵੇ ਬੱਚੀਆਂ ਦੇ ਬਰਾੜਾ, ਕਿੰਨੀ ਨਸਲ ਵੇਖ ਤੂੰ ਬੱਚਿਆਂ ਦੀ ਕਿੰਨੀ।
ਅੱਜ ਤਾਂ ਦੁੱਖ ਹੀ ਤੋੜਤੇ ਹੈ ਬੱਚਿਆਂ ਲਿਆ ਕੇ।
ਹਾਂ ਹਾਂ, ਅੱਜ ਤਾਂ ਮੇਰਾ ਵੀਰ ਨਾ ਕਹਿੰਦਾ ਹੁੰਦੇ ਆ ਆਪ
ਜਦੋਂ ਜਾ ਵੜਿਆ ਹੋਵੇਗਾ ਲੈਣ ਫਿਰ ਜੀ ਨਹੀਂ ਕੀਤਾ ਹੋਣਾ ਮੁੜਨ ਨੂੰ।
ਬਾਈ 2 ਘੰਟੇ ਲੱਗ ਗਏ ਸੌਦਾ ਕਰਦੇ ਨੂੰ। ਜਦੋਂ ਚਲੋ ਅਗਲੇ ਨੇ ਉਹਨੇ ਵੀ ਵੇਖਣੀ ਜਦੋਂ ਮੈਂ ਲਈਆਂ ਵਾ, ਇਹ ਵੇਖਣੀ ਵੀਡੀਓ ਉਹਨਾਂ ਨੇ ਵੀ ਆ।
ਤੂੰ ਕਹ ਮੁੜਦਾ ਮੈਂ ਵੀ ਨਹੀਂ।
ਬਾਈ ਗੱਲ ਸੁਣ, 3 ਵਜੇ ਤਾਂ ਮੈਂ ਚਾਹ ਪੀ ਲਈ ਸੀ ਉਹਨਾਂ ਦੇ ਘਰੇ ਬੈਠੇ ਨੇ। ਆ ਦਿਲ ਨਾਲ ਹੀ ਲਈਆਂ ਗਈਆਂ ਤਾਂ ਦਿਲ ਨਾਲ ਹੀ ਲੈਣੀਆਂ।
ਅੱਛਾ ਠੀਕ ਆ, ਆਏ।
ਮੁੱਲ ਵੀ ਐਡਾ ਵੱਡਾ ਨਹੀਂ, ਜੋ ਕਿਉਂਕਿ ਮੈਂ ਮੁੱਲ ਡਰੇ ਨਾ, ਐਡਾ ਵੱਡਾ ਮੁੱਲ ਨਹੀਂ। ਮੁੱਲ ਮੇਰੇ ਭਾਅ ਚ ਹੁੰਦੇ ਆ, ਮਾਰਕੀਟ ਨਾਲੋਂ 5000 ਵੱਛੀ ਸਸਤੀ ਦੂੰ। ਤੇ
ਇਹ ਹੁਣ ਐਂਡ ਵਾਲੇ ਜੋੜੇ ਦਾ ਮੁੱਲ।
ਇਹ ਬਰਾੜਾ ਮੁੱਲ ਕਰਨ ਤੈਨੂੰ ਤਾਂ 50 ਕਰ ਲਾ ਵੀਰੇ, ਤਾਂ ਵੀ ਵਿਕਦੀਆਂ ਇਹ।
ਹਾਂ।
ਠੀਕ ਆ, ਤੇ ਆਪਾਂ ਤੈਨੂੰ ਦੱਸਿਆ ਵੀ ਸ਼ੌਂਕ ਹੀ ਲੈ ਬੰਨੀ, ਪਰ ਏਡੇ ਦੀਆਂ ਵੱਛੀਆਂ ਕੋਈ ਨਹੀਂ ਬਰਾੜਾ ਦਿੰਦਾ ਜਿਹੜੇ ਭਾਣਾ ਆਪਾਂ ਦੇਣੀਆਂ ਅੱਜ। ਤੇ ਵੀਰੇ ਜੋੜਾ ਆਪਾਂ 44,000 ਦਾ ਦੇ ਦਾਂਗੇ, 22-22 ਹਜ਼ਾਰ ਦੀਆਂ ਵੱਛੀਆਂ।
ਬਾਈ ਬਾਈ ਦੀਆਂ ਨਹੀਂ ਦੇਣੀਆਂ ਬਾਈ ਦੀਆਂ ਕਿਸੇ ਨੇ।
ਹਾਂ, ਤੇ ਵੀਰੇ ਨਹੀਂ ਹੁੰਦੀ ਬਾਈ, ਇਹ ਤਾਂ ਟੌਪਰ ਵੱਛੀਆਂ, ਕਿਹੜਾ ਕੋਈ ਪੱਕੀਆਂ ਦੋ ਦੰਦ ਖੀਰੀਆਂ ਵੱਛੀਆਂ ਇਹ।
ਐਡੀ ਵੱਛੀ ਤਿਆਰ ਹੀ ਨਹੀਂ ਹੁੰਦੀ 22,000 ਚ।
ਠੀਕ ਨੀ ਜੀ ਗੱਲ?
ਸਹੀ ਗੱਲ ਆ।
ਜਦੋਂ ਹੋਵੇ ਅਗਲਾ ਕਹਿੰਦਾ ਰਿਪੀਟ ਰਹੂ, ਪਤਾ ਨਹੀਂ ਕਦੋਂ ਦੀ ਕੀ ਗੱਲ ਬਾਤ ਹੈ ਨਾ, ਕੱਚੀਆਂ ਵੱਛੀਆਂ ਇਹ ਜਮਾਂ।
ਤੇ ਕੱਚੀਆਂ ਵੱਛੀਆਂ।
ਹਾਂ,
ਤੇ ਜੇ ਬਈ ਲੈ ਜੇ 6 ਦੀਆਂ 6 ਹੀ।
6 ਦੀਆਂ ਵੀਰੇ 6 ਲੈ ਗਿਆ ਕੋਈ, 100 ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ, ਡਿਲੀਵਰੀ ਕਰ ਦਾਂਗੇ, ਜੋ ਟਰਾਂਸਪੋਰਟ ਦਾ ਖਰਚਾ ਹੋਊ ਸਾਡਾ ਜੀ।
ਅੱਛਾ, ਟੋਟਲ ਦਾ ਹਿਸਾਬ ਲਾਇਆ ਕਿੰਨਾ ਬਣਦਾ?
ਹਾਂਜੀ, ਟੋਟਲ ਦਾ ਬਣਦਾ ਜੀ ਇਹਨਾਂ ਦਾ 1,04,000 ਰੁਪਈਆ ਜੀ।
ਠੀਕ ਆ, 1,04,000 ਚੋਂ 100 ਕਿਲੋਮੀਟਰ ਡਿਲੀਵਰੀ ਫ੍ਰੀ ਹੋ ਜਾਊ।
ਹਾਂਜੀ, ਡਿਲੀਵਰੀ ਫ੍ਰੀ ਕਰ ਦਾਂਗੇ ਬਾਜੀ।
ਠੀਕ ਆ, ਅੱਜ ਕੋਈ ਬਾਹਲਾ ਪੜਤੇ ਵਾਲਾ ਹੈ ਨਹੀਂਗਾ।
ਹਾਂਜੀ ਹਾਂਜੀ, ਨਹੀਂ ਇਹਦਾ ਬਸ ਸੇਵਾ ਹੀ ਆ ਜੀ, ਤੇ ਭੈਣ ਭਰਾ ਨੇ ਉਹਨਾਂ ਦਾ ਸੇਵਾ ਹੀ ਕੀਤੀ ਆ ਆਪਾਂ ਅੱਜ। ਆਹ ਦੇਖੋ ਨਗੀਨਾ।
ਤੇ ਇੱਕ ਆ ਨਗੀਨਾ ਲੈ ਆਇਆ ਝੋਟੀ ਹੈ, ਦੰਦੋਂ ਕਿਵੇਂ ਆ?
ਹਾਂਜੀ ਹਾਂਜੀ, ਪਿਓਰ ਇਹ 6 ਦੰਦ ਆ ਜੀ ਮੂੰਹ।
ਉਹ ਤਾਂ 6 ਦੰਦ ਸੂ।
ਹਾਂ, ਕੰਨੀਆਂ ਵਾਲੇ ਖੜੇ ਆ ਜੀ।
ਕਿੰਨੇ ਸਮੇਂ ਦੀ ਗੱਭਣ?
ਇਹ ਵੀਰੇ 3 ਮਹੀਨੇ ਚੈੱਕ ਪਾਸ, 5 ਦਿਨ ਘੱਟ ਆ 3 ਮਹੀਨਿਆਂ ਤੋਂ, ਜੋ ਤਰੀਕ ਮੁਤਾਬਕ ਸਾਡੀ ਵੀਰੇ ਕਰਾਈ ਹੋਈ ਆ।
ਚੈੱਕ ਪਾਸ ਆ। ਠੀਕ ਆ, ਠੀਕ ਆ, ਚਲੋ।
ਅਗਲਾ ਆਪਦੀ ਭੈਣ ਭਰਾ ਲਈ ਜਾਂਦਾ, ਚੈੱਕ ਪਾਸ ਕਰਾ ਕੇ ਤਸੱਲੀ ਕਰਾ ਕੇ ਲਈ। ਠੀਕ ਹੈ ਜੀ ਗੱਲ। ਹਾਂ, ਥਣਾ ਦੀ ਓਕੇ, ਚਾਰਾਂ ਥਣਾਂ ਚੋਂ ਡਰਾਈ ਤੇ ਦੁੱਧ ਤੇ ਧਾਰਾਂ ਧਾਰਾਂ ਵੱਜਦੀਆਂ, ਥਣ ਪਾਸ ਕਰਦੀ, ਥਣਾਂ ਦੀ ਗਾਰੰਟੀ ਆ।
ਥਣਾ ਥੁਣਾ ਦੀ ਓਕੇ ਆ। ਦੂਜੇ ਸੂਏ ਵਾਸਤੇ ਗੱਭਣ ਆ, ਪਹਿਲੇ ਵਾਸਤੇ ਨਹੀਂ ਬਈ, ਦੂਜੇ ਸੂਏ ਵਾਸਤੇ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਦੁੱਧੋਂ ਡਰਾਈ ਆ, ਥਣ ਪਾਸ ਕਰਾ ਦੂਗੀ ਤੇ ਭਾਈ ਪਰ ਮੂਹਰਤ ਵਰਗੀ ਆ ਹਨਾ।
ਹਾਂ, ਦੂਜੇ ਵਾਸਤੇ ਗੱਭਣ ਜੀ। ਹਾਂ, ਦੂਜੇ ਵਾਸਤੇ ਗੱਭਣ।
ਸਿੰਘ ਬਣਾਇਆ ਬਣੂਇਆ ਤਾਂ ਨਹੀਂ?
ਨਗੀਨਾ ਹੀ ਆ ਵੀਰੇ। ਨਾ ਵੀਰੇ ਹੱਥ ਵੀ ਨਹੀਂ ਲਾਇਆ, ਜੇ ਬਣਾਇਆ ਹੁੰਦਾ ਤੂੰ ਹੱਥ ਲਾ ਲਾ ਵੇਖਣਾ ਬਾਈ ਕਿਤੇ ਨਕਲੀ ਤੇ ਨਹੀਂ।
ਫੁੱਲ ਗਾਰੰਟੀ ਆ। ਠੀਕ ਆ।
ਕਹਿੰਦੇ ਨਾ ਰੁਪਈਆ ਨਹੀਂ ਲੰਘਦਾ, ਰੁਪਈਆ ਲੰਘਾ ਦੇਵੇ ਝੋਟੀ ਲੈ ਜੇ।
ਗੂਠਾ ਵੀ ਨਹੀਂ ਲੰਘਦਾ।
ਨਹੀਂ ਲੰਘਦਾ।
ਲੈ। ਬਾਕੀ ਪਿੱਠ ਪੂੜਾ ਦੇਖ ਲਓ ਹਨਾ।
ਨਸਲ ਦੇ ਝੋਟੀ ਦੀ ਕਿੰਨੀ ਬਾਈ।
ਰੋਕ ਲਈ, ਥਣ ਥੁਣ ਵੀ ਪੂਰਾ।
ਚਾਰੇ ਥਣ ਇੱਕੋ ਜਿਹਾ, ਕੋਈ ਲੇਵਾ ਕਾਨੋਂ ਚ ਨਹੀਂ, ਕੁਛ ਨਹੀਂ। ਕੋਈ ਬਾਈ ਥਣ ਦੇ ਵਿੱਚ ਗੰਢ ਹੋਵੇ, ਮਰੋੜੀ ਹੋਵੇ, ਆਏ ਤੋਂ ਇੱਥੇ ਧਾਰ ਮਾਰੇ ਥਣ ਚ ਨੁਕਸ ਨਿਕਲ ਜੇ, ਆਪਾਂ ਕਿਰਾਇਆ ਵੀ ਦੇਵਾਂਗੇ।
ਇੰਨੀ ਗਾਰੰਟੀ?
ਹਾਂ, ਝੋਟੀ ਦੇ ਕਿਸੇ ਪਾਸੋਂ ਨੁਕਸ ਨਿਕਲ ਜੇ ਥਣ ਦੇ ਵਿੱਚ ਜੇ।
ਅੱਜ ਤਾਂ ਬਹਿ ਜਾ ਬਹਿ ਜਾ ਹੀ ਕਰਾਉਣੀ ਆ।
ਨਗੀਨੇ ਹੀ ਆ ਵੀਰੇ, ਲੈ।
ਨਗੀਨੇ ਹੀ ਆ।
ਫਾਰਮ ਦੀ ਕੱਟੀ ਆ, ਉਵੇਂ ਆ ਟੋਕਨ ਜਿਹਾ ਪਾਇਆ ਹੁੰਦਾ ਕੰਨ ਚ, ਉਵੇਂ ਹੀ ਪਾਇਆ ਜੇ।
ਕੋਈ ਆਏ
ਇੱਕੋ ਫਾਰਮ ਚੋਂ ਆਈਆਂ ਵੀਰੇ, ਇੱਕੋ ਚ ਸਾਰੀਆਂ।
ਠੀਕ ਆ, ਜਾਣੀ ਚੰਗੀਆਂ ਚੀਜ਼ਾਂ ਹੀ।
ਇਹ ਤਾਂ ਵੀਰੇ ਕਹਿੰਦੇ ਨੇ 6-7 ਮਹੀਨੇ ਕਮਾਈ ਸ਼ੁਰੂ ਹੋਈ ਨਹੀਂ ਜੇ ਕੋਈ ਸਾਰੀਆਂ ਲੈ ਗਿਆ। ਲੈ ਜੀ ਵੀਰੇ।
ਕਰਾ ਦੂ ਜਿੱਦੇ ਤਿਆਰ ਹੋ ਗਈ ਆ।
ਇਹ ਵੀਰੇ ਉਹ ਕੱਟੀ ਨਹੀਂ ਆਪਾਂ ਉਹਦੇ ਵਿੱਚ ਹੀ ਸੀਗੀ। ਬਸ ਉਹਦੇ ਕਰਕੇ ਉਹ ਚੀਜ਼ ਮੈਨੂੰ ਲੱਗੀ ਸੇਮ।
ਕਾਪੀ ਆ ਬਸ।
ਬਸ ਉਹਦੀ ਕਾਪੀ ਆ।
ਇਹ
ਉਹਨੇ ਦੂਜੇ ਸੂਏ ਵੀ ਆਹ ਚੀਜ਼ ਸੇਮ ਹੋ ਜਾਣਾ, ਬਣ ਜਾਣਾ, ਐਡਾ ਕੱਦ ਕਾਠ ਕਰ ਦੇਣਾ।
ਪਿਓਰ ਮੋਰਾ ਦਾ ਤੋਹਫਾ। ਬਾਕੀ ਜਿਹੜੇ ਪਾਰਖੂ ਹੋਣਗੇ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ।
ਹਾਂਜੀ ਹਾਂਜੀ।
ਤੇ ਬਹੁਤ ਆ ਝੋਟੀ।
ਪਿੱਠ ਪੁੜੇ ਦੀ ਬਹੁਤ ਸੋਹਣੀ ਆ ਵੀਰੇ। ਹਾਂਜੀ ਹਾਂਜੀ।
ਇਹਦਾ ਭਾਅ ਕਿੱਡਾ ਕਾ ਫਿਰ?
ਇਹਦਾ ਭਾਅ ਵੀਰੇ ਫੋਨ ਤੇ ਕਰ ਦਿਆਂਗੇ।
ਹੋਊ ਜਾਇਜ਼ ਜੀ?
ਹਾਂ, ਜਾਇਜ਼ ਹੀ ਹੋਊਗਾ ਵੀਰੇ।
ਠੀਕ ਆ ਜੀ।
ਜਿੰਨੇ ਦੀ ਆ ਬਿਨਾਂ ਦੁੱਧ ਵਾਲੇ ਫੰਡਰ ਝੋਟੀ ਦਿੰਦਾ, ਆਪਾਂ ਓਨੇ ਦੀ ਹੀ ਦੇ ਦਾਂਗੇ।
ਓਨੇ ਦੀ ਦੇ
ਆ ਬਾਹਲਾ ਲੰਮਾ ਚੌੜਾ ਕੰਮ ਨਹੀਂ, ਥਣ ਪਾਸ ਕਰਾ ਕੇ ਦੇਵਾਂਗੇ, ਅਗਲਾ ਧਾਰ ਮਾਰ ਕੇ। ਆਪਣੀ ਵੀਰੇ ਗੱਬਣ ਚੈੱਕ ਪਾਸ ਕੱਟੀ ਕਰਾਈ ਹੋਈ ਆ, ਅਗਲਾ ਕਰਾ, ਸੀਲ ਠੰਡੀ ਬਹੁਤ। ਅਗਲਾ ਚੈੱਕ ਪਾਸ ਨਾ ਆਪਦੀ ਕਰਾ ਕੇ ਲਿਆਵੇ, ਆਪਣੀ ਕਰਾਈ ਹੋਈ ਆ। ਜੇ ਮਰਜ਼ੀ ਲੈ। ਦੇਖ ਥਣ ਦੇਵਾ ਵੀਰੇ ਕਿੰਨਾ ਸੋਹਣਾ ਵਾ। ਹੈਂ? ਸੀਲ ਸਾਊ ਬਹੁਤ ਆ, ਚਾਹੇ ਨਿਆਣਾ ਖੋਲੀ ਫਿਰ।
ਠੀਕ ਆ।
ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਤੋਹਫਾ ਹੀ ਆ ਬਈ ਅੱਜ ਤਾਂ, ਜਿਹਨੂੰ ਨਾ ਕੋਈ ਪਸੰਦ ਆਉਂਦਾ ਖੁੱਲਾ ਜਿਹਾ ਜੇਰਾ ਹੋ ਕੇ ਲੈ ਲਿਓ, ਤੇ ਪਰ ਜਿਹੜਾ ਲੈ ਗਿਆ ਤੇ ਧੰਨ ਧੰਨ ਹੋ ਜੂਗੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।